ست ਸ੍ਰੀ ਅਕਾਲ ਜੀ ਸਾਰਿਆਂ ਨੂੰ। ਦੁਪਹਿਰ the time ਹੋ ਗਿਆ ਸੀ ਤੇ ਮੰਮਾ ਜੀ ਹੁਣ ਦੁਪਹਿਰ ਦੇ ਖਾਣੇ ਵਾਸਤੇ ਚੌਲ ਬਣਾਉਣ ਡਏ ਨੇ। ਸਵੇਰੇ ਅਸੀਂ ਨਾਸ਼ਤੇ 'ਚ ਖਾਧੀਆਂ ਸੀ ਚਾਹ ਦੇ ਨਾਲ ਪਰੌਂਠੀਆਂ, ਹੁਣ ਅਸੀਂ ਦੁਪਹਿਰ ਦੇ ਖਾਣੇ 'ਚ ਚੌਲ ਖਾਵਾਂਗੇ। ਜਾਨੀ, ਓਏ। ਓਏ। ਓਏ ਜਾਨੀ, ਆਹ ਵੇਖੋ ਜੀ, ਕਿੱਦਾਂ ਮੰਜੇ ਥੱਲੇ ਬਹਿ ਕੇ ਸੁੱਤਾ ਠੰਡੀ ਜਗ੍ਹਾ ਤੇ। ਓਏ। ਲਓ ਜੀ, ਹੁਣ ਅਸੀਂ ਖਾਣ ਲੱਗੇ ਆਂ ਚੌਲ ਤੇ ਚੌਲ ਖਾਣ ਤੋਂ ਬਾਅਦ ਤੁਹਾਡੇ ਨਾਲ ਮਿਲਾਂਗੇ। ਵੀਡੀਓ ਕੰਟੀਨਿਊ ਰੱਖਿਓ। ਦੋਸਤੋ, ਦੁਪਹਿਰ ਦਾ ਖਾਣਾ ਅਸੀਂ ਖਾ ਲਿਆ ਸੀ ਤੇ ਹੁਣ ਅਸੀਂ ਪੀਣ ਲੱਗੇ ਆਂ ਚਾਹ ਫੁੱਲ ਵੜੀਆਂ ਦੇ ਨਾਲ। ਆਹੋ ਜੀ, ਡਿਨਰ ਵਿੱਚ ਬਣੂਗੀ ਹੁਣ ਆਲੂ ਫਲੀਆਂ ਦੀ ਸਬਜ਼ੀ। ਇਹ ਆਲੂ ਫਲੀਆਂ ਦੀ ਸਬਜ਼ੀ ਨੂੰ ਹੁਣ ਰਾਤ ਨੂੰ ਖਾਵਾਂਗੇ। ਆਹ ਵੇਖੋ ਜੀ, ਮੇਰੀ ਭੈਣ ਝਾੜੂ ਮਾਰਨ ਡਈ, ਇੱਕੋ ਕੰਮ ਆਉਂਦਾ ਇਹਨੂੰ। ਸਫਾਈ ਕਰਦੀ ਆ। ਓਏ। ਆਜਾ। ਉਹ ਇਹਦਾ ਰਸੋਈ ਚ ਆ ਕੇ ਬਹਿ ਜਾਂਦਾ। ਜੀ ਹੁਣ ਅਸੀਂ ਖਾਣ ਲੱਗੇ ਆਂ ਰਾਤ ਦੀ ਰੋਟੀ। ਮੰਮਾ ਨੇ ਬਣਾਈ ਆ ਆਲੂ ਫਲੀਆਂ ਦੀ ਸਬਜ਼ੀ ਤੇ ਨਾਲ ਆ ਗੋਭੀ ਤੇ ਮਿਰਚਾਂ ਦਾ ਅਚਾਰ ਤੇ ਪਿਆਜ਼। ਇੱਥੇ ਸਾਡਾ ਵਲੌਗ ਖਤਮ ਹੁੰਦਾ ਹੈ। ਹੁਣ ਅਸੀਂ ਕਰਦੇ ਆਂ ਆਪਣੇ ਵਲੌਗ the and. ਜੇ ਤੁਹਾਨੂੰ ਇਹ ਵਲੌਗ ਵਧੀਆ ਲੱਗਾ ਤਾਂ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਸਾਨੂੰ ਵੱਧ ਤੋਂ ਵੱਧ ਸਪੋਰਟ ਕਰੋ। Thank you ਜੀ।